ਇਸ ਬੰਦੇ ਦੀ ਗੱਲ ਕਰਾਂ, ਅਠੱਤੀ ਸਾਲ ਇਸ ਬੰਦੇ ਨੇ ਦਰਖਤ ਲਾਏ ਤੇ ਉਸ ਦਾ ਰਿਜ਼ਲਟ ਕੀ ਨਿਕਲਿਆ, ਤੁਹਾਨੂੰ ਮੈਂ ਦੱਸਦਾ। ਉੱਨੀ ਸੌ ਤਰੇਹਠ ਦੇ ਵਿੱਚ ਜੰਮਿਆ ਇੱਕ ਅਸਾਮ ਦੇ ਵਿੱਚ ਕਿਸਾਨ ਪਰਿਵਾਰ ਦੇ ਵਿੱਚ। ਤਾਂ ਉਸ ਟਾਈਮ ਤੇ ਦਰਿਆ ਦੇ ਕੰਢੇ ਦਾ ਪਿੰਡ ਹੁੰਦਾ। ਉਸ ਪਿੰਡ ਦੇ ਵਿੱਚ ਉੱਨੀ ਸੌ ਉਨਾਸੀ ਦੇ ਵਿੱਚ ਇੱਕ ਹੜ੍ਹ ਆਉਂਦਾ, ਜਿਹਦੇ ਕਰਕੇ ਸਾਰਾ ਪਿੰਡ ਤਬਾਹ ਹੋ ਜਾਂਦਾ। ਜੰਗਲੀ ਜਾਨਵਰ ਇਹਨੇ ਆਪਦੇ ਅੱਖੀਂ ਮਰਦੇ ਦੇਖੇ ਨੇ। ਤਾਂ ਉਸ ਟਾਈਮ ਤੇ ਇੰਨਾ ਝੰਜੋੜਿਆ ਜਾਂਦਾ, ਡਿਸੀਜਨ ਬਣਾਉਂਦਾ ਕਿ ਮੈਂ ਇਸ ਨੂੰ ਹਰਾ ਭਰਾ ਬਣਾਉਂਗਾ। ਮਜੂਲੀ ਆਈਲੈਂਡ ਉੱਥੋਂ ਲੱਗਦਾ ਸੀਗਾ ਬਿਲਕੁਲ ਨਾਲ, ਜੋ ਤਬਾਹ ਹੋ ਗਿਆ। ਤਾਂ ਇਹ ਸੋਚਦਾ, ਆਪਦੀ ਪੜ੍ਹਾਈ ਛੱਡ ਕੇ ਦਰਖਤਾਂ ਨੂੰ ਸੌਂਪ ਦਿੰਦਾ ਕਿ ਮੈਂ ਦਰਖਤ ਹਰ ਰੋਜ਼ ਇੱਕ ਦਰਖਤ ਲਾਉਣਾ। ਤਾਂ ਇਹ ਦੋਸਤਾਂ ਨਾਲ ਸਲਾਹ ਕਰਦਾ, ਦੋਸਤ ਹੱਸਦੇ ਨੇ, ਕਹਿੰਦੇ ਕਮਲਾ ਹੋ ਗਿਆ ਦਾ ਕੰਮ ਕਰ, ਕੀ ਹੋਇਆ, ਬੰਜਰ ਜ਼ਮੀਨਾਂ ਤੇ ਕੁਛ ਨਹੀਂ ਹੋਣਾ। ਤਾਂ ਉਹ ਬਾਂਸ ਦੇ ਵੀਹ ਦਰਖਤ ਲਾਉਂਦਾ ਤੇ ਬਾਂਸ ਹਰੇ ਹੋਣ ਲੱਗ ਜਾਂਦੇ ਨੇ। ਤਾਂ ਇਹਨੂੰ ਲੱਗਦਾ ਬਿਲਕੁਲ ਵੀ ਇੱਥੇ ਹਜੇ ਵੀ ਇਹ ਬੰਜਰ ਨਹੀਂ ਹੋਈ ਧਰਤੀ। ਉਸ ਤੋਂ ਬਾਅਦ ਹਰ ਰੋਜ਼ ਇਹ ਬੀਜ ਲਿਆ ਕੇ ਹਰ ਰੋਜ਼ ਆਪਦੀ ਜ਼ਿੰਦਗੀ ਦੇ ਕਈ ਘੰਟੇ ਦਰਖਤਾਂ ਨੂੰ ਸੌਂਪਦਾ। ਸਵੇਰੇ ਤਿੰਨ ਵਜੇ ਉੱਠ ਕੇ ਕਿਸ਼ਤੀ ਤੇ ਜਾ ਕੇ ਮਜੂਲੀ ਆਈਲੈਂਡ ਤੇ ਇਹ ਦਰਖਤ ਲਾਉਣੇ ਸ਼ੁਰੂ ਕਰਦਾ। ਅਠੱਤੀ ਸਾਲਾਂ ਬਾਅਦ ਰਿਜ਼ਲਟ ਤੁਸੀਂ ਦੇਖ ਸਕਦੇ ਹੋ, ਤੇਰਾਂ ਸੌ ਏਕੜ ਜ਼ਮੀਨ ਨੂੰ ਇਹ ਜੰਗਲ ਦਾ ਰੂਪ ਦੇ ਦਿੰਦਾ, ਜੋ ਕਿ ਬੰਜਰ ਹੋ ਗਈ ਹੁੰਦੀ ਆ। ਮਜੂਲੀ ਆਈਲੈਂਡ ਨੂੰ ਹਰਿਆ ਭਰਿਆ ਕਰ ਦਿੰਦਾ। ਜਿਹੜੇ ਲੋਕ ਹੱਸਦੇ ਸੀ, ਉਹ ਇਸ ਤੇ ਪ੍ਰਾਊਡ ਫੀਲ ਕਰਦੇ ਨੇ। ਹਜੇ ਤੱਕ ਇਹ ਸਟੋਰੀ ਸਿਰਫ ਉੱਥੋਂ ਦੇ ਆਸੇ-ਪਾਸੇ ਦੇ ਲੋਕਾਂ ਨੂੰ ਪਤਾ ਸੀ, ਪਰ ਹੁੰਦਾ ਕੀ ਆ, ਇੱਕ ਬੰਦਾ ਵਾਈਲਡ ਡਾਕੂਮੈਂਟਰੀ ਬਣਾਉਣ ਤੇ ਜੀਤੂ ਨਾਂ ਦਾ ਬੰਦਾ ਉੱਥੇ ਪਹੁੰਚਦਾ। ਜਦੋਂ ਇਸ ਇਨਸਾਨ ਨੂੰ ਮਿਲਦਾ, ਕਹਾਣੀ ਸੁਣਦਾ, ਤਾਂ ਲੋਕਾਂ ਤੱਕ, ਦੁਨੀਆ ਤੱਕ ਇਹ ਕਹਾਣੀ ਜਾਂਦੀ ਆ। ਤਾਂ ਸਰਕਾਰ ਬਹੁਤ ਪ੍ਰਭਾਵਿਤ ਹੁੰਦੀ ਹੈ ਤੇ ਇਸ ਤੋਂ ਹੈਲਪ ਲੈਂਦੀ ਆ ਹੋਰ ਚੀ ਜਗ੍ਹਾ ਨੂੰ ਹਰਾ ਭਰਾ ਕਰਨ ਲਈ। ਇਸ ਤੇ ਇੱਕ ਸ਼ਾਰਟ ਮੂਵੀ ਬਣੀ ਆ ਫੋਰੈਸਟ ਮੈਨ, ਤੇ ਉਸ ਜੰਗਲ ਦਾ ਨਾਮ ਵੀ ਇਹਦੇ ਨਾਮ ਤੇ ਹੀ ਰੱਖਿਆ ਗਿਆ, ਜਾਦਵ ਦੇਸਾਈ ਫੋਰੈਸਟ। ਹੁਣ ਉੱਥੇ ਜੰਗਲੀ ਜਾਨਵਰ ਦੀ ਗੱਲ ਕਰੀਏ, ਸੌ ਜੋੜਾ ਹਿਰਨਾਂ ਦਾ ਤੇ ਬੰਗਾਲੀ ਟਾਈਗਰ, ਹਾਥੀ, ਬਹੁਤ ਕੁਛ ਆ। ਸੋ ਸਾਨੂੰ ਇਹੋ ਜਿਹੇ ਲੋਕਾਂ ਤੋਂ ਮੈਂ ਕਹਿੰਦਾ ਵੀ ਸਿੱਖਣਾ ਚਾਹੀਦਾ ਕਿ ਇਸ ਬੰਦੇ ਨੇ ਪ੍ਰਣ ਕੀਤਾ ਸੀ ਅਠੱਤੀ ਸਾਲ ਪਹਿਲਾਂ ਤੇ ਅੱਜ ਉਸ ਨੂੰ ਇੱਕ ਰੂਪ ਦਿੱਤਾ। ਤੁਸੀਂ ਵੀ ਜੇ ਵੈਸੇ ਨਹੀਂ ਤਾਂ ਕਿਸੇ ਓਕੇਜ਼ਨ ਤੇ, ਆਪਦੇ ਬਰਥਡੇ ਤੇ ਜ਼ਰੂਰ ਇੱਕ ਦਰਖਤ ਲਾਇਓ, ਕਿਉਂਕਿ ਦਰਖਤਾਂ ਦੀ ਬਹੁਤ ਲੋੜ ਆ।